ਇੱਕ ਦਰਦਨਾਕ ਜਿਹਾ ਕੰਮ ਹੈ ਕਿ ਲਾਸ਼ ਬਦਲ ਦਿੱਤੀ ਜਾਂਦੀ ਹੈ। ਹਸਪੀਟਲ ਦੀ ਮਿਸਮੈਨੇਜਮੈਂਟ ਕਹਿ ਲਓ ਜਾਂ ਹਸਪੀਟਲ ਦੇ ਸਟਾਫ ਵੱਲੋਂ ਕਹਿ ਲਓ ਕਿ ਜਦੋਂ ਕੰਪਲੇਂਟ ਹੋਈ ਤਾਂ ਮੈਂ ਧੰਨਵਾਦ ਕਰਦੀ ਹਾਂ ਪੰਜਾਬ ਪੁਲਿਸ ਤੇ ਲੁਧਿਆਣਾ ਪੁਲਿਸ ਦਾ, ਜਿਨ੍ਹਾਂ ਨੇ ਮੌਕੇ ਤੇ ਪਹੁੰਚ ਕੇ ਸੁਣਵਾਈ ਕੀਤੀ। ਔਰ ਮੈਂ ਫੈਮਿਲੀ ਵਾਲਿਆਂ ਦਾ ਵੀ ਹੈਰਾਨ ਆ ਕਿ ਉਹ ਸੰਸਕਾਰ ਤੱਕ ਹੋ ਜਾਂਦਾ, ਉਹਨਾਂ ਨੂੰ ਪਤਾ ਹੀ ਨਹੀਂ ਚੱਲਦਾ। ਪਤਾ ਉਦੋਂ ਚੱਲਦਾ ਜਦੋਂ ਦੂਜੀ ਫੈਮਿਲੀ ਆਪਣੀ ਲਾਸ਼ ਲੈਣ ਵਾਸਤੇ ਆਉਂਦੀ ਹੈ ਤੇ ਪਤਾ ਚੱਲਦਾ ਕਿ ਲਾਸ਼ ਤਾਂ ਕਿਸੇ ਹੋਰ ਦੀ ਸੀ। ਦੇਖਾਂਗੇ ਕਿ ਡੈੱਡ ਬੋਡੀ ਜਦੋਂ ਪਰਿਵਾਰ ਨੂੰ ਦਿੱਤੀ ਗਈ, ਉਹਨੇ ਚੈੱਕ ਨਹੀਂ ਕੀਤੀ। ਬਿਨਾਂ ਚੈੱਕ ਕੀਤੇ ਹੀ ਜਿਹੜੇ ਮਾਪਿਓ ਇੰਨੇ ਸਾਲ ਬੱਚਿਆਂ ਨੂੰ ਪਾਲ ਪੋਸ ਕੇ ਵੱਡਾ ਕਰਦੇ ਆ, ਇੰਨੀ ਜਲਦਬਾਜ਼ੀ 'ਚ ਉਹਦਾ ਸੰਸਕਾਰ ਕਰ ਦਿੱਤਾ ਗਿਆ। ਹਸਪੀਟਲ ਨੂੰ ਵੀ ਇਹਦੀ ਇਹਦਾ ਜਵਾਬ ਦੇਣਾ ਪਏਗਾ ਕਿ ਇੰਨਾ ਮੈਨੇਜਮੈਂਟ ਤੇ ਸਟਾਫ ਤੁਹਾਡਾ ਬੇਕਾਰ ਹੈ ਕਿ ਜਿਹਨੂੰ ਇਹੀ ਨਹੀਂ ਪਤਾ ਕਿ ਲਾਸ਼ ਕਿਹੜੀ ਹੈ, ਕਿਹਨੂੰ ਦੇ ਰਹੇ ਹਾਂ। ਸੋ ਇਹਦੇ ਤੇ ਜਾਂਚ ਹੋਣੀ ਚਾਹੀਦੀ ਹੈ, ਹਰ ਪੱਖੋਂ ਇਹਦੀ ਜਾਂਚ ਹੋਣੀ ਚਾਹੀਦੀ ਹੈ।
ਇਸ ਮੁੱਦੇ ਤੇ ਗੱਲ ਕੀ ਕਹਿਣਾ ਚਾਹੁੰਦੇ?
ਮੈਂ ਅਜਿੰਦਰ ਕਾਲਰਾ, ਪੰਜਾਬ ਸਟੇਟ Women Commission. ਕੱਲ੍ਹ ਲੁਧਿਆਣੇ ਦੇ ਵਿੱਚ ਇੱਕ ਬੜੀ ਅਣਹੋਣੀ ਜਿਹੀ ਘਟਨਾ ਹੋਈ ਔਰਿਸਨ ਹਸਪੀਟਲ ਦੇ ਵਿੱਚ ਫਿਰੋਜ਼ਪੁਰ ਰੋਡ ਤੇ। ਸੋ ਉੱਥੇ ਪਹਿਲੀ ਵਾਰ ਇੱਦਾਂ ਹੋਇਆ ਕਿ ਲਾਸ਼ਾਂ ਦੀ ਅਦਲਾ ਬਦਲੀ ਹੋ ਗਈ। ਸੋ ਇਹ ਬੜਾ ਹੀ ਇੱਕ ਦਰਦਨਾਕ ਜਿਹਾ ਕੰਮ ਹੈ ਕਿ ਲਾਸ਼ ਬਦਲ ਦਿੱਤੀ ਜਾਂਦੀ ਹੈ। ਹਸਪੀਟਲ ਦੀ ਮਿਸਮੈਨੇਜਮੈਂਟ ਕਹਿ ਲਓ ਜਾਂ ਹਸਪੀਟਲ ਦੇ ਸਟਾਫ ਵੱਲੋਂ ਕਹਿ ਲਓ ਕਿ ਕੀ ਕੀ ਉਹਦਾ ਪੱਖ ਹੈਗਾ, ਉਹ ਸਾਡੇ ਮੌਕੇ ਤੇ ਮੌਜੂਦ ਜਿਹੜੀ ਜਦੋਂ ਕੰਪਲੇਂਟ ਹੋਈ ਤਾਂ ਮੈਂ ਧੰਨਵਾਦ ਕਰਦੀ ਹਾਂ ਪੰਜਾਬ ਪੁਲਿਸ ਤੇ ਲੁਧਿਆਣਾ ਪੁਲਿਸ ਦਾ, ਜਿਨ੍ਹਾਂ ਨੇ ਮੌਕੇ ਤੇ ਪਹੁੰਚ ਕੇ ਸੁਣਵਾਈ ਕੀਤੀ। ਸਾਡੇ ਸੀਪੀ ਸਾਹਿਬ ਸਵਪਨ ਸ਼ਰਮਾ ਜੀ ਤੇ ਸਾਡੇ ਵੈਸਟ ਦੇ ਐਸਐਚਓ ਸਾਹਿਬ ਅਦਿੱਤਿਆ ਸ਼ਰਮਾ ਜੀ, ਜਿਨ੍ਹਾਂ ਨੇ ਉਸੇ ਟਾਈਮ ਪਹੁੰਚ ਕੇ ਪਰਚਾ ਦਰਜ ਕੀਤਾ। ਪਰ ਸਟਾਫ ਵੱਲੋਂ ਤੇ ਹਸਪੀਟਲ ਦੀ ਮੈਨੇਜਮੈਂਟ ਦਾ ਇਹ ਇੱਕ ਬੜਾ ਹੀ ਦਰਦਨਾਕ ਕੰਮ ਹੈ ਕਿ ਕਿਸੇ ਇੱਕ ਲਾਸ਼ ਨੂੰ ਦੂਜੀ ਫੈਮਿਲੀ ਦੇ ਵਿੱਚ ਦੇ ਦਿੱਤਾ ਜਾਂਦਾ ਹੈ। ਔਰ ਮੈਂ ਫੈਮਿਲੀ ਵਾਲਿਆਂ ਦਾ ਵੀ ਹੈਰਾਨ ਆ ਕਿ ਉਹ ਸੰਸਕਾਰ ਤੱਕ ਹੋ ਜਾਂਦਾ, ਉਹਨਾਂ ਨੂੰ ਪਤਾ ਹੀ ਨਹੀਂ ਚੱਲਦਾ। ਪਤਾ ਉਦੋਂ ਚੱਲਦਾ ਜਦੋਂ ਦੂਜੀ ਫੈਮਿਲੀ ਆਪਣੀ ਲਾਸ਼ ਲੈਣ ਵਾਸਤੇ ਆਉਂਦੀ ਹੈ ਤੇ ਪਤਾ ਚੱਲਦਾ ਕਿ ਇਹ ਲਾਸ਼ ਤਾਂ ਕਿਸੇ ਹੋਰ ਦੀ ਸੀ।
ਜਦੋਂ ਡੈੱਡ ਬੋਡੀ ਦਿੱਤੀ ਜਾਂਦੀ, ਉਦੋਂ ਉਦੋਂ ਦਿਖਾਇਆ ਜਾਂਦਾ ਵੀ ਤੁਹਾਡੀ ਡੈੱਡ ਬੋਡੀ ਤੁਹਾਡੇ ਪਰਿਵਾਰ, ਉਦੋਂ ਇਹਨਾਂ ਨੇ ਡੈੱਡ ਬੋਡੀ ਦੇਖੀ ਨਹੀਂ ਪਰਿਵਾਰ ਵਾਲਿਆਂ ਨੇ, ਕਿੱਦਾਂ?
ਪਤਾ ਇਹੀ ਸਮਝ ਨਹੀਂ ਆਇਆ ਜੀ ਕਿ ਕੇਸ ਕੀ ਹੋਇਆ, ਡੈੱਡ ਬੋਡੀ ਕਿੱਦਾਂ ਬਦਲੀ ਗਈ। ਸੋ ਅਸੀਂ ਹਰ ਪੱਖ ਦਾ ਨਿਰੀਖਣ ਕਰਾਂਗੇ, ਦੇਖਾਂਗੇ ਕਿ ਡੈੱਡ ਬੋਡੀ ਜਦੋਂ ਪਰਿਵਾਰ ਨੂੰ ਦਿੱਤੀ ਗਈ, ਉਹਨੇ ਚੈੱਕ ਨਹੀਂ ਕੀਤੀ। ਬਿਨਾਂ ਚੈੱਕ ਕੀਤੇ ਹੀ ਜਿਹੜੇ ਮਾਪਿਓ ਇੰਨੇ ਸਾਲ ਬੱਚਿਆਂ ਨੂੰ ਪਾਲ ਪੋਸ ਕੇ ਵੱਡਾ ਕਰਦੇ ਆ, ਇੰਨੀ ਜਲਦਬਾਜ਼ੀ 'ਚ ਉਹਦਾ ਸੰਸਕਾਰ ਕਰ ਦਿੱਤਾ ਗਿਆ, ਜਾਂ ਇਹਦੇ ਪਿੱਛੇ ਰੀਜ਼ਨ ਕੁਝ ਹੋਰ ਹੈ ਕਿ ਸੰਸਕਾਰ ਕਿਉਂ ਕੀਤਾ ਗਿਆ, ਕਿਸ ਰੀਜ਼ਨ ਕਰਕੇ ਕੀਤਾ ਗਿਆ। ਉਹਨਾਂ ਨੂੰ ਪਤਾ ਹੀ ਨਹੀਂ ਚੱਲਿਆ ਕਿ ਸਾਡੀ ਡੈਡ ਸਾਡੇ ਮਾਂ ਦੀ ਲਾਸ਼ ਨਹੀਂ ਹੈਗੀ, ਕਿਸੇ ਹੋਰ ਦੀ ਹੈ। ਪਰ ਸਭ ਤੋਂ ਜ਼ਿਆਦਾ ਹਸਪੀਟਲ ਤੇ ਮੈਂ ਕਹੂੰਗੀ ਕਿ ਸਟਾਫ ਤੇ ਮੈਨੇਜਮੈਂਟ ਦਾ ਬਹੁਤ ਹੀ ਬੁਰਾ ਹਾਲ ਹੈ ਕਿ ਉਹਨਾਂ ਨੇ ਇੱਕ ਡੈੱਡ ਬੋਡੀ ਦੂਜੀ ਮਾਂ ਨਾਲ ਬਦਲ ਕੇ ਕਿਸੇ ਹੋਰ ਫੈਮਿਲੀ 'ਚ ਦੇਤੀ। ਜੇ ਕਿਧਰੇ ਦੂਜੀ ਫੈਮਿਲੀ ਨੂੰ ਵੀ ਨਾ ਪਤਾ ਚੱਲਦਾ ਤੇ ਇਹ ਕਦੇ ਪਤਾ ਹੀ ਨਹੀਂ ਚੱਲਣਾ ਸੀ ਕਿ ਕੀ ਹੋ ਰਿਹਾ।
ਪਰਚਾ ਦਰਜ ਕਰ ਦਿੱਤਾ ਗਿਆ, ਤੁਹਾਡੇ ਨੂੰ ਕਮਿਸ਼ਨ ਦੇ ਵੱਲੋਂ ਜਿਹੜਾ ਕੀ ਰੋਲ ਅਦਾ ਕੀਤਾ ਜਾਊਗਾ, ਕਿ ਕਾਰਵਾਈ ਕਰਾਈ ਜਾਊਗੀ ਹਸਪੀਟਲ ਦੇ ਫਿਊਚਰ ਦੇ ਅੱਗੇ ਤੋਂ ਕੋਈ ਇਦਾਂ ਦੀ ਘਟਨਾ ਨਾ ਹੋਵੇ?
ਬਿਲਕੁਲ ਜੀ, ਬਿਲਕੁਲ, ਕਮਿਸ਼ਨ ਇਹਦੇ ਤੇ ਐਕਸ਼ਨ ਲਏਗਾ।
ਪੁਲਿਸ ਪ੍ਰਸ਼ਾਸਨ ਨੇ ਆਪਣਾ ਕੰਮ ਮੌਕੇ ਤੇ ਕੀਤਾ। ਅਦਿੱਤਿਆ ਸ਼ਰਮਾ ਜੀ ਮੌਕੇ ਤੇ ਪਹੁੰਚ ਗਏ, ਸਾਡੇ ਐਸਐਚਓ ਸਾਹਿਬ ਦੋ ਉਹ ਪੱਖ ਦੀ ਸੁਣਿਆ ਉਹਨਾਂ ਦਾ ਔਰ ਨਾਲ ਹੀ ਪਰਚਾ ਦਰਜ ਕੀਤਾ। ਪਰ ਇੱਕ ਦੇਸ਼ ਦੇ, ਇੱਕ ਪੰਜਾਬ ਦੇ ਨਾਗਰਿਕ ਹੋਣ ਦੇ ਨਾਤੇ ਤੇ ਇੱਕ ਵੂਮਨ ਕਮਿਸ਼ਨ ਦੇ ਮੈਂਬਰ ਹੋਣ ਦੇ ਨਾਤੇ ਮੈਂ ਇਸ ਗੱਲ ਨੂੰ ਬਹੁਤ ਹੀ ਦਰਦਨਾਕ ਮੰਨਦੀ ਹਾਂ ਕਿ ਕਿੰਨੀ ਹਸਪੀਟਲ ਨੇ ਆਪਣੀ ਕਾਰਗੁਜ਼ਾਰੀ ਦਿਖਾਈ ਕਿ ਉਹਨਾਂ ਨੂੰ ਇਹੀ ਨਹੀਂ ਪਤਾ ਕਿ ਅਸੀਂ ਇੱਕ ਲਾਸ਼ ਨੂੰ ਕਿੱਥੇ ਦੇ ਰਹੇ ਹਾਂ, ਕਿਹੜੀ ਫੈਮਿਲੀ ਦੀ ਲਾਸ਼ ਹੈ, ਔਰ ਉਸ ਫੈਮਿਲੀ ਨੇ ਵੀ ਬਿਨਾਂ ਦੇਖੇ ਉਹਦਾ ਸੰਸਕਾਰ ਕਰਤਾ। ਸੋ ਇੱਕ ਬਹੁਤ ਦਰਦਨਾਕ ਘਟਨਾ ਹੈ। ਅਸੀਂ ਇਹਦਾ ਵਿਰੋਧ ਵੀ ਕਰਦੇ ਹਾਂ, ਹਸਪੀਟਲ ਨੂੰ ਵੀ ਇਹਦੀ ਇਹਦਾ ਜਵਾਬ ਦੇਣਾ ਪਏਗਾ ਕਿ ਇੰਨਾ ਮੈਨੇਜਮੈਂਟ ਤੇ ਸਟਾਫ ਤੁਹਾਡਾ ਬੇਕਾਰ ਹੈ ਕਿ ਜਿਹਨੂੰ ਇਹੀ ਨਹੀਂ ਪਤਾ ਕਿ ਲਾਸ਼ ਕਿਹੜੀ ਹੈ, ਕਿਹਨੂੰ ਦੇ ਰਹੇ ਹਾਂ। ਸੋ ਇਹਦੇ ਤੇ ਜਾਂਚ ਹੋਣੀ ਚਾਹੀਦੀ ਹੈ, ਹਰ ਪੱਖੋਂ ਇਹਦੀ ਜਾਂਚ ਹੋਣੀ ਚਾਹੀਦੀ ਹੈ।
ਲੁਧਿਆਣੇ ਸ਼ਹਿਰ 'ਚ ਹੋਰ ਵੀ ਵੱਡੇ ਨਾਮੀ ਹਸਪਤਾਲ ਹੈ, ਉਹਨਾਂ ਨੂੰ ਵੀ ਕੋਈ ਮੈਸੇਜ ਦੇਣਾ ਚਾਹੁੰਦੇ ਹੋ?
ਬਿਲਕੁਲ ਜੀ, ਇਹ ਇਹ ਇੱਕ ਘਟਨਾ ਨੇ ਸਾਰਿਆਂ ਨੂੰ ਝੰਜੋੜ ਕੇ ਰੱਖਤਾ। ਸੋ ਬਾਕੀ ਹੋਸਪਿਟਲਸ ਨੂੰ ਵੀ ਦੇਖਣਾ ਚਾਹੀਦਾ ਹੈ, ਪਰਖਣਾ ਚਾਹੀਦਾ ਹੈ ਕੀ ਕਰ ਰਹੇ ਹਾਂ ਅਸੀਂ, ਕਿਹੜੇ ਸਮਾਜ ਵਿੱਚ ਰਹਿੰਦੇ ਹਾਂ ਤੇ ਕਿੱਦਾਂ ਦੀਆਂ ਘਟਨਾਵਾਂ ਕਰ ਰਹੇ ਹਾਂ, ਕਿ ਸਾਨੂੰ ਇਹਦੇ ਪਿੱਛੇ ਰੀਜ਼ਨ ਕੀ ਹੈ। ਸੋਚਣ ਵਾਲੀ ਗੱਲ ਇਹ ਹੈ ਕਿ ਇਹਦੇ ਪਿੱਛੇ ਰੀਜ਼ਨ ਕੀ ਹੈ ਕਿ ਇੱਕ ਲਾਸ਼ ਕਿੱਦਾਂ ਬਦਲੀ ਜਾ ਸਕਦੀ ਹੈ ਦੂਜੀ ਲਾਸ਼ ਦੇ ਨਾਲ। ਸੋ ਇੱਕ ਇਹ ਕੋਈ ਹਾਸੋਹੀਣੀ ਵਾਰਦਾਤ ਨਹੀਂ ਹੈਗੀ, ਇਹ ਬਹੁਤ ਦਰਦਨਾਕ ਘਟਨਾ ਹੈ। ਇਹਦਾ ਪੂਰੀ ਤਰੀਕੇ ਨਾਲ ਨਿਰੀਖਣ ਹੋਣਾ ਚਾਹੀਦਾ ਕਿ ਇਹ ਇਹਦੇ ਪਿੱਛੇ ਰੀਜ਼ਨ ਕਈ ਹੋ ਸਕਦੇ ਆ। ਸਮਝ ਰਹੇ ਹਾਂ ਅਸੀਂ ਕਿ ਕੁਝ ਰੀਜ਼ਨਸ ਇੱਦਾਂ ਦੇ ਵੀ ਹੋ ਸਕਦੇ ਆ ਕਿ ਲਾਸ਼ਾਂ ਕਿੱਦਾਂ ਬਦਲੀਆਂ ਜਾ ਰਹੀਆਂ, ਬਜ਼ੁਰਗਾਂ ਦੇ ਨਾਲ ਅਸੀਂ ਕੀ ਕਰਨ ਜਾ ਰਹੇ ਹਾਂ। ਸੋ ਉਸ ਹੋਸਪਿਟਲ ਨੂੰ ਇਹਦੇ ਬਾਰੇ ਸੋਚਣਾ ਚਾਹੀਦਾ ਤੇ ਜਵਾਬ ਦੇਣਾ ਚਾਹੀਦਾ ਕਿ ਇਹ ਕਾਰਾ ਕਿਉਂ ਵਾਪਰਿਆ।